ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਅਸੀਂ ਆ ਸਾਡੇ ਪਿੰਡ, ਪਿੰਡ ਮਲਕ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ, ਪਿੰਨ ਕੋਡ 142026। ਤੇ ਅੱਜ ਇੱਥੇ ਆਪਾਂ ਬਣਾਉਣ ਜਾ ਰਹੇ ਹਾਂ Baba Banda Singh Bahadur ਜੀ ਦੀ ਖੂਬਸੂਰਤ painting. ਤੇ ਆਓ ਮਾਣੋ ਇਸ painting ਦਾ ਆਨੰਦ ਤੇ ਨਾਲ ਨਾਲ ਸੁਣੋ ਉਹਨਾਂ ਦਾ ਇਤਿਹਾਸ। ਬਣੇ ਰਹੋ ਸਾਡੇ ਨਾਲ ਅਖੀਰ ਤੱਕ।
ਅੱਜ ਗੱਲ ਕਰਾਂਗੇ Sikh ਕੌਮ ਦੇ ਮਹਾਨਾਇਕ Baba Banda Singh Bahadur ਜੀ ਬਾਰੇ, ਜਿਨ੍ਹਾਂ ਨੇ ਏਸ਼ੀਆ ਦੀ ਸਭ ਤੋਂ ਤਾਕਤਵਰ ਸਲਤਨਤ ਦਾ ਤਖਤਾ ਪਲਟ ਕੀਤਾ, ਸਰਹੰਦ ਦੀ ਇੱਟ ਨਾਲ ਇੱਟ ਖੜਕਾਉਣ ਵਾਲੇ, ਜਿਨ੍ਹਾਂ ਨੇ Sikh ਰਾਜ ਕਾਇਮ ਕੀਤਾ ਪਰ ਖੁਦ ਨੂੰ ਕਦੇ ਬਾਦਸ਼ਾਹ ਨਹੀਂ ਅਖਵਾਇਆ, ਜਿਨ੍ਹਾਂ ਦੀ ਤਲਵਾਰ ਤੋਂ ਮੁਗਲ ਥਰ-ਥਰ ਕੰਬਦੇ ਸੀ, ਸਰਹੰਦ, ਕਪੂਰੀ, ਸਢੌਰਾ, ਮੁਸ਼ਕਾਬਾਦ ਨੂੰ ਮਿੱਟੀ 'ਚ ਮਿਲਾਉਣ ਵਾਲੇ, ਜਿਨ੍ਹਾਂ ਬਾਰੇ ਇੱਕ ਅੰਗਰੇਜ਼ ਲਿਖਾਰੀ ਮੈਕਲਫ ਆਪਦੀ ਕਿਤਾਬ ਹਿਸਟਰੀ ਆਫ the Sikhs ਵਿੱਚ ਲਿਖਦਾ ਏ ਕਿ ਜੇ ਬਹਾਦਰ ਸ਼ਾਹ ਦੱਖਣ ਤੋਂ ਵਾਪਸ ਨਾ ਆਉਂਦਾ ਤਾਂ ਬੰਦਾ ਸਿੰਘ ਬਹਾਦਰ ਨੇ ਪੂਰਾ ਭਾਰਤ ਜਿੱਤ ਲੈਣਾ ਸੀਗਾ। ਜਿਨ੍ਹਾਂ ਦੀ ਸ਼ਹਾਦਤ ਬਾਰੇ ਜਦੋਂ ਅਸੀਂ ਸੁਣਦੇ ਹਾਂ ਤਾਂ ਰੂਹ ਕੰਬ ਜਾਂਦੀ ਆ। ਹੁਣ ਆਪਾਂ ਜਨਮ ਤੋਂ ਗੱਲ ਸਟਾਰਟ ਕਰਦੇ ਹਾਂ। ਬੰਦਾ ਸਿੰਘ ਬਹਾਦਰ ਦਾ ਜਨਮ ਹੈਗਾ ਰਜੌਰੀ ਦਾ। ਇਹਨਾਂ ਦੇ ਪਿਤਾ ਦਾ ਨਾਮ ਸੀਗਾ ਰਾਮਦੇਵ ਭਾਰਦਵਾਜ। ਬੰਦਾ ਸਿੰਘ ਬਹਾਦਰ ਦਾ ਬਚਪਨ ਦਾ ਨਾਮ ਲਛਮਣ ਦੇਵ ਸੀਗਾ। ਇਹ ਇੱਕ ਰਾਜਪੂਤ ਪਰਿਵਾਰ 'ਚ ਪੈਦਾ ਹੋਏ ਸੀ। ਖੇਤੀ ਕਰਨ ਵਾਲਾ ਇਹਨਾਂ ਦਾ ਪਰਿਵਾਰ ਸੀਗਾ। ਜਦੋਂ ਇਹਨਾਂ ਦੀ ਉਮਰ 11 ਸਾਲ ਦੀ ਸੀ ਤਾਂ ਇਹ ਸ਼ਿਕਾਰ ਖੇਡਣ ਜਾਂਦੇ ਨੇ। ਹਿਰਨੀ ਦਾ ਉੱਥੇ ਸ਼ਿਕਾਰ ਕਰਦੇ ਨੇ। ਸ਼ਿਕਾਰ ਕਰਨ ਤੋਂ ਬਾਅਦ ਜਦੋਂ ਉਹਦਾ ਪੇਟ ਚੀਰ ਕੇ ਦੇਖਦੇ ਨੇ ਤਾਂ ਦੋ ਹਿਰਨੀ ਦੇ ਬੱਚੇ ਇਹਨਾਂ ਦੀਆਂ ਅੱਖਾਂ ਦੇ ਸਾਹਮਣੇ ਤੜਫ ਤੜਫ ਕੇ ਮਰ ਜਾਂਦੇ ਨੇ। ਉੱਥੋਂ ਇਹਦੇ ਦਿਲ 'ਚ ਇਹੋ ਜਿਹੀ ਚੀਜ਼ ਪੈਦਾ ਹੁੰਦੀ ਆ ਕਿ ਇਹਦਾ ਮਨ ਹੀ ਲੱਗਣੋਂ ਹਟ ਜਾਂਦਾ। ਘਰੇ ਆ ਕੇ ਚੁੱਪਚਾਪ ਰਹਿਣ ਲੱਗ ਜਾਂਦਾ। ਜਿਹੜਾ ਇੱਕ 11 ਸਾਲ ਦਾ ਨਟਖਟ ਤੇ ਸ਼ਰਾਰਤਾਂ ਕਰਨ ਵਾਲਾ ਬੱਚਾ ਸੀਗਾ, ਉਹ ਬਿਲਕੁਲ ਚੁੱਪਚਾਪ ਰਹਿਣ ਲੱਗ ਜਾਂਦਾ, ਕਿਸੇ ਨਾਲ ਗੱਲ ਨਾ ਕਰਨੀ। ਇਹਨਾਂ ਦੇ ਮਾਤਾ ਜੀ ਫਿਰ ਟੈਨਸ਼ਨ 'ਚ ਰਹਿਣ ਲੱਗ ਗਏ ਵੀ ਮੇਰੇ ਪੁੱਤ ਨੂੰ ਕੀ ਹੋ ਗਿਆ। ਜਦੋਂ ਉਹਨਾਂ ਨੂੰ ਫਿਕਰ ਹੋਈ ਤਾਂ ਇਹਨਾਂ ਨੂੰ ਲੈ ਕੇ ਸਾਧਾਂ ਕੋਲ ਕਿਤੇ ਜਾਣ ਲੱਗ ਗਏ ਵੀ ਚਲੋ ਮੈਂ ਇਲਾਜ ਕਰਵਾ ਕੇ ਲਿਆਇਆ, ਪਰ ਕਿਤੋਂ ਇਹਦਾ ਇਲਾਜ ਨਾ ਹੋਇਆ। ਫਿਰ ਇੱਕ ਦਿਨ ਇਹਨਾਂ ਦੇ ਪਿੰਡ 'ਚ ਵੈਰਾਗੀ ਸਾਧੂਆਂ ਦਾ ਇੱਕ ਟੋਲਾ ਆਇਆ ਤਾਂ ਲਛਮਣ ਦੇਵ ਨੂੰ ਉਹਨਾਂ ਦੀਆਂ ਗੱਲਾਂ ਬਹੁਤ ਜ਼ਿਆਦਾ ਵਧੀਆ ਲੱਗੀਆਂ। ਫਿਰ ਉਹ ਉੱਥੋਂ ਉਹਨਾਂ ਦੇ ਨਾਲ ਹੀ ਹੋ ਤੁਰੇ। ਉਹ ਸਾਧੂਆਂ ਚੋਂ ਇੱਕ ਜਾਨਕੀ ਪ੍ਰਸਾਦ ਨੂੰ ਲਛਮਣ ਦੇਵ ਨੇ ਆਪਦਾ ਗੁਰੂ ਧਾਰ ਲਿਆ। ਗੁਰੂ ਧਾਰ ਲਿਆ ਤਾਂ ਉਹਨਾਂ ਤੋਂ ਸਿੱਖਿਆ ਲੈਣੀ ਸ਼ੁਰੂ ਕਰ ਦਿੱਤੀ ਇਹਨਾਂ ਨੇ। ਫਿਰ ਵਿਸਾਖੀ ਤੇ ਮੇਲੇ ਤੇ ਜਿਹੜਾ ਲਛਮਣ ਦੇਵ ਦਾ ਗੁਰੂ ਸੀਗਾ ਜਾਨਕੀ ਪ੍ਰਸਾਦ, ਉਹਦੀ ਵਾਰਤਾਲਾਪ ਹੁੰਦੀ ਆ ਇੱਕ ਸਮਰੱਥ ਰਾਮਦਾਸ ਦੇ ਦੂਜੇ ਸਾਧੂ ਨਾਲ। ਤਾਂ ਜਿਹੜਾ ਇਹਦਾ ਗੁਰੂ ਹੁੰਦਾ, ਉਹਦੇ ਤੋਂ ਸਮਰੱਥ ਰਾਮਦਾਸ ਜਿੱਤ ਜਾਂਦਾ ਵਾਰਤਾਲਾਪ 'ਚ। ਤਾਂ ਇਹਦੇ ਮਨ 'ਚ ਆਉਂਦਾ ਲਛਮਣ ਦੇਵ ਦੇ ਕਿ ਜੇ ਮੈਂ ਹੁਣ ਘਰ-ਬਾਰ ਛੱਡਿਆ ਹੀ ਆ ਤਾਂ ਕਿਉਂ ਨਾ ਮੈਂ ਜਿਹੜਾ ਵਧੀਆ ਸਿੱਖਿਆ ਵਾਲਾ ਗੁਰੂ ਆ ਉਹਨੂੰ ਆਪਦਾ ਗੁਰੂ ਧਾਰਾਂ। ਤਾਂ ਫਿਰ ਇਹ ਸਮਰੱਥ ਰਾਮਦਾਸ ਨੂੰ ਆਪਦਾ ਗੁਰੂ ਧਾਰ ਲੈਂਦਾ।
ਜਿਹੜਾ ਪਹਿਲਾਂ ਵਾਲਾ ਜਾਨਕੀ ਪ੍ਰਸਾਦ ਸੀ, ਉਹ ਸੀਗਾ ਵੈਰਾਗੀ ਸਾਧੂ। ਜਿਹੜਾ ਹੁਣ ਸਮਰੱਥ ਰਾਮਦਾਸ ਹੈ, ਉਹ ਹੈਗਾ ਹੈ ਉਦਾਸੀ ਸਾਧੂ। ਬੰਦਾ ਸਿੰਘ ਬਹਾਦਰ ਦੇ ਟੋਟਲ ਪੂਰੇ ਜਨਮ 'ਚ ਚਾਰ ਗੁਰੂ ਹੋਏ ਨੇ। ਪਹਿਲਾ ਗੁਰੂ ਹੋਇਆ ਹੈ ਜਾਨਕੀ ਪ੍ਰਸਾਦ, ਦੂਸਰਾ ਗੁਰੂ ਹੋਇਆ ਹੈ ਸਮਰੱਥ ਰਾਮਦਾਸ, ਤੀਸਰਾ ਗੁਰੂ ਹੋਇਆ ਹੈ ਔਗੜਨਾਥ ਤੇ ਲਾਸਟ 'ਚ ਕਿਰਪਾ ਹੁੰਦੀ ਆ ਉਹਦੇ ਤੇ ਗੁਰੂ ਗੋਬਿੰਦ ਸਿੰਘ ਜੀ ਦੀ। ਹੁਣ ਇੱਥੇ ਕਈ ਮੇਰੇ ਵੀਰ ਬੰਦਾ ਸਿੰਘ ਬਹਾਦਰ ਨੂੰ ਬੰਦਾ ਵੈਰਾਗੀ ਕਹਿ ਦਿੰਦੇ ਨੇ, ਜਿਹੜਾ ਕਿ ਬਿਲਕੁਲ ਗਲਤ ਆ, ਕਿਉਂਕਿ ਵੈਰਾਗੀ ਤਾਂ ਉਹਦਾ ਪਹਿਲਾ ਗੁਰੂ ਸੀਗਾ। ਜਾਨਕੀ ਪ੍ਰਸਾਦ ਵੈਰਾਗੀ ਸੀ। ਉਸ ਤੋਂ ਬਾਅਦ ਜਿਹੜਾ ਸਮਰੱਥ ਰਾਮਦਾਸ ਸੀ, ਉਹ ਉਦਾਸੀ ਸੀ। ਉਸ ਤੋਂ ਬਾਅਦ ਜਿਹੜਾ ਔਗੜਨਾਥ ਸੀ, ਉਹ ਜੋਗੀ ਸੀ। ਫਿਰ ਗੁਰੂ ਗੋਬਿੰਦ ਸਿੰਘ ਜੀ ਨੂੰ ਮਿਲ ਕੇ ਉਹ ਖੰਡੇ ਬਾਟੇ ਦੀ ਪੌਲ ਛਕਦਾ ਹੈ ਤੇ ਸਿੰਘ ਬਣ ਜਾਂਦਾ ਹੈ। ਫਿਰ ਉਹਦੇ ਨਾਮ ਨਾਲ ਬੰਦਾ ਸਿੰਘ ਬਹਾਦਰ। ਉਦੋਂ ਬਾਅਦ 1708 ਤੋਂ ਬਾਅਦ ਉਹਨੇ ਹੋਰ ਕੋਈ ਗੁਰੂ ਨਹੀਂ ਧਾਰਿਆ ਗੁਰੂ ਗੋਬਿੰਦ ਸਿੰਘ ਜੀ ਤੋਂ ਬਿਨਾਂ। ਉਸ ਤੋਂ ਬਾਅਦ ਸ਼ਹਾਦਤ ਤੱਕ ਆਪਣੇ ਜੀਵਨ ਦਾ ਇੱਕ ਇੱਕ ਸਕਿੰਟ ਗੁਰੂ ਦਾ Sikh ਬਣ ਕੇ ਉਹਨੇ ਬਤੀਤ ਕੀਤਾ। ਤਾਂ ਬੰਦਾ ਸਿੰਘ ਬਹਾਦਰ ਨੂੰ ਬੰਦਾ ਬੈਰਾਗੀ ਕਹਿਣਾ ਬਿਲਕੁਲ ਗਲਤ ਹੈ। ਬੰਦਾ ਸਿੰਘ ਬਹਾਦਰ ਦੀ ਲਾਸਾਨੀ ਸ਼ਹਾਦਤ ਨੇ ਸਿੱਖਾਂ 'ਚ ਇਹੋ ਜਿਹਾ ਜੋਸ਼ ਭਰਿਆ ਕਿ Sikh ਜ਼ੁਲਮ ਦੇ ਖਿਲਾਫ ਲੜਦੇ ਰਹੇ ਤੇ Sikh ਰਾਜ ਕਾਇਮ ਹੋਇਆ। ਇਹ ਸੀ ਬਾਬਾ ਬੰਦਾ ਸਿੰਘ ਬਹਾਦਰ ਦੀ ਦਾਸਤਾਨ। ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ ਕਿ ਅਗਲੀ ਵੀਡੀਓ ਕਿਸ ਟੌਪਿਕ ਤੇ ਬਣਾਈਏ, ਤੇ ਇਹ ਵੀ ਦੱਸ ਦਿਆ ਕਰੋ ਤੁਸੀਂ ਕਿਹੜੇ ਪਿੰਡ ਸ਼ਹਿਰ 'ਚ ਬੈਠ ਕੇ ਸਾਡੀ ਵੀਡੀਓ ਦੇਖ ਰਹੇ ਹੋ। ਸਾਨੂੰ ਸਪੋਰਟ ਕਰਨ ਲਈ ਸਾਡੇ ਪੇਜ ਨੂੰ ਲਾਈਕ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਸਾਡੀਆਂ ਵੀਡੀਓਜ਼ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਆ ਕਰੋ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।